ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਮਿਹਰ ਭਰਿਆ ਹੱਥ ਰੱਖੇ, ਸਤ ਸੰਤੋਖ ਦੇਵੇ ਤੇ ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਆਨੰਦ ਮਾਣੋ। ਤੇ ਮੇਰੇ Kaur B Punjabi ਦਰਜੀ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਬਾਕੀ ਲਓ ਜੀ, ਹੁਣ ਆਪਾਂ ਤੁਹਾਨੂੰ ਬੱਚਿਆਂ ਦੀਆਂ ਪੰਜ ਸੱਤ ਕੁ ਚੀਜ਼ਾਂ ਸਕੈਚ ਪਾਉਣ ਲਈ ਬੈਗ ਬਣਾਉਣਾ ਦੱਸਦੇ ਹਾਂ ਵੀ ਉਹ ਤੁਸੀਂ ਕਿੱਦਾਂ ਬਣਾ ਸਕਦੇ ਹੋ। ਕਿਉਂ ਆਪਾਂ ਕੋਲ ਜਿਹੜੇ ਹੁਣ ਆਪਾਂ ਕੱਪੜੇ ਸੀਂਦੇ ਹਾਂ, ਆਪਾਂ ਕੋਲ ਗੋਟੇ ਵਗੈਰਾ ਤਾਂ ਸਭ ਕੁਝ ਹੁੰਦਾ ਹੀ ਹੈ, ਹਨਾ। ਤੇ ਕੱਪੜਾ ਲੈ ਕੇ ਉਹਨੂੰ ਆਪਾਂ ਗਹਿਰੇ ਕੱਪੜੇ ਦਾ ਨਹੀਂ ਸੀਣਾ। ਜੇ ਤੁਹਾਡੇ ਕੋਲ ਮੋਟਾ ਕੱਪੜਾ ਹੈ ਤਾਂ ਤੁਸੀਂ ਗਹਿਰਾ ਸੀ ਸਕਦੇ, ਜੇ ਤੁਹਾਡੇ ਕੋਲ ਪਤਲਾ ਕੱਪੜਾ ਤਾਂ ਤੁਹਾਨੂੰ ਡਬਲ ਕਰਨਾ ਪੈਣਾ। ਮੈਂ ਹੁਣ ਆਹ ਡਬਲ ਕੱਪੜਾ ਕੀਤਾ ਆ, ਦੇਖੋ ਇਹਦੇ ਇੱਧਰਲੇ ਪਾਸੇ ਆਹ ਕੱਪੜਾ ਲਾਇਆ ਸਕੈਚ ਵਗੈਰਾ ਪਾਉਣ ਲਈ, ਕਿਉਂ ਫਿਰ ਤੁਹਾਨੂੰ ਪਤਾ ਪੈਨ ਪੈਨਸਲਾਂ ਦੇ ਨਾਲ ਇਹ ਗਹਿਰਾ ਕੱਪੜਾ ਫਟ ਜਾਣਾ ਆ। ਤੇ ਹੁਣ ਆਪਾਂ ਨਾਂ ਲਿਖਿਆ, ਇੱਕ ਅੱਗੇ ਕੱਲ੍ਹ ਬਣਾਇਆ ਸੀ ਤੇ ਇੱਕ ਹੁਣ ਫੇਰ ਬਣਾਉਣ ਲੱਗੇ ਆ, ਦੋ ਆ। ਤੇ ਛੋਟੀ ਕਹਿੰਦੀ ਮੈਂ ਵੀ ਲੈਣਾ ਆ, ਇਸ ਕਰਕੇ ਫਿਰ ਨਾਂ ਲਿਖਿਆ ਉਹਨਾਂ ਤੇ। ਇੱਕ ਤੇ ਇੱਥੇ ਲਿਖਤਾ ਜੇ ਤਾਂ ਏ, ਤੇ ਇੱਕ ਇੱਥੇ ਲਿਖਤਾ ਆਹ ਐਸ ਤਾਂ ਏ। ਤੇ ਇਹ ਹੈਗੇ ਆ ਬੈਗ ਨਿਆਣਿਆਂ ਦੇ। ਤੇ ਹੁਣ ਆਪਾਂ ਤੁਹਾਨੂੰ ਇਹਨੂੰ ਗਲੂ ਨਾਲ ਜੋੜ ਲਿਆ, ਕਿਉਂ ਆਪਾਂ ਨੂੰ ਸੀਣ ਲਾਉਣੀ ਬਹੁਤ ਔਖੀ ਹੁੰਦੀ ਆ। ਮਗਰੋਂ ਲਾ ਦੇਣੀ ਆਪਾਂ, ਸੀਣ ਲਾਉਣੀ ਹੈ, ਇਹ ਨਹੀਂ ਵੀ ਨਹੀਂ ਹੁਣ ਮਗਰੋਂ ਲਾ ਦੇਣੀ, ਪਹਿਲਾਂ ਆਪਾਂ ਇਹਨੂੰ ਗਲੂ ਨਾਲ ਜੋੜ ਲਿਆ। ਤੇ ਆਹ ਗੱਭੇ ਆਪਾਂ ਇਹਦਾ ਸੈਂਟਰ ਆਹ ਤੇ ਕੀਤਾ ਆ ਸੀਣ ਲਾ ਕੇ, ਤੇ ਆਹ ਆਪਾਂ ਗਲੂ ਨਾਲ ਦੋਨੇ ਜੋੜ ਲਏ। ਤੇ ਹੁਣ ਆਪਾਂ ਇਹਨੂੰ ਪਾਸੇ ਤੇ ਗੋਟਾ ਪੱਤੀ ਲਾਉਣਾ ਇਹਦੇ ਨਾਲ ਦਾ ਸਾਰਾ ਗੋਟਾ ਲਾ ਕੇ ਮੈਂ ਤੁਹਾਨੂੰ ਦੱਸਦੀ, ਮੇਰੇ ਨਾਲ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਦਬਾਓ ਤਾਂ ਜੋ ਮੇਰੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਹੁਣ ਆਪਾਂ ਇਹਨੂੰ ਮਗਰੋਂ ਸਾਰਾ ਬੰਦ ਕਰਨਾ ਆ। ਉਹ ਕੱਲ੍ਹ ਮੈਂ ਪਹਿਲੇ ਕਰ ਲਿਆ ਸੀ, ਕਿਉਂ ਥੋੜਾ ਜਿਹਾ ਉਹ ਮੇਰੇ ਦਿਮਾਗ ਚੋਂ ਨਿਕਲ ਗਈ ਸੀ ਗੱਲ, ਤਾਂ ਉਹ ਮੈਂ ਪਹਿਲੇ ਬੰਦ ਕਰਕੇ ਤੇ ਹੁਣ ਇਹਨੂੰ ਆਪਾਂ ਕਰਨਾ ਮਗਰੋਂ ਬੰਦ। ਤੇ ਇਸ ਕਰਕੇ ਹੁਣ ਆਪਾਂ ਇਹਨੂੰ ਪਹਿਲਾਂ ਹੀ ਸਭ ਕੁਛ ਆਹ ਲਾ ਦੇਣਾ ਆ, ਆਹ ਗੋਟਾ ਵਗੈਰਾ ਆਹ ਲਾਉਣਾ ਆਪਾਂ ਇਹਨੂੰ, ਤੇ ਇਹਦੇ ਨਾਲ ਦੇ ਲਾਉਣਾ। ਉਹ ਮੈਂ ਥੋੜਾ ਜਿਹਾ ਬਰੀਕ ਕਰਕੇ ਲਾਤਾ। ਤੇ ਆਹ ਪੰਜ ਲੜੀਆਂ ਆਹ ਦੇ 1 2 3 4 5 ਦਾਣੇ ਜਾਏ ਆ, ਉਹ ਪੰਜਾਂ ਦੇ ਵਿੱਚੋਂ ਤਿੰਨ ਮੈਂ ਲਾਤੇ ਆ ਤੇ ਦੋ ਜਿਹੜੇ ਉਹ ਦੋ ਆਪਾਂ ਇੱਥੇ ਲਾਉਣੇ ਤੇ ਬਾਕੀ ਆਪਾਂ ਇੱਥੇ ਲਾਉਣਾ। ਆਓ ਹੁਣ ਆਪਾਂ ਸ਼ੁਰੂ ਕਰਦੇ ਹਾਂ, ਬਣੇ ਰਹੋ ਵੀਡੀਓ ਦੇ ਨਾਲ, ਦੇਖਿਓ ਤੇ ਤੁਸੀਂ ਵੀ ਬਣਾ ਸਕਦੇ ਹੋ, ਸਾਰੇ ਹਰ ਕੋਈ ਬਣਾ ਸਕਦਾ ਇਹ, ਹਨਾ। ਤੇ ਇਹਨੂੰ ਆਪਾਂ ਭੰਨ ਲੈਣਾ ਪਹਿਲਾਂ ਵਿਚਲੇ ਪਾਸੇ ਨੂੰ ਭੰਨ ਕੇ, ਹਨਾ, ਤਾਂ ਫੇਰ ਕਿਉਂ ਆਪਾਂ ਇਹਦੇ ਵਿੱਚ ਦੂਜਾ ਪਾਉਣਾ ਆ, ਇਹ ਆਹ ਡੋਰੀ ਪਾਉਣੀ ਆ, ਆਹ ਡੋਰੀ ਜੇ ਪਾਉਣੀ ਆ, ਰੇਸ਼ਮੀ ਡੋਰੀ ਜਿਹੜੀ ਆਹ ਹੁੰਦੀ ਹੈ ਪਾ ਦੇਣੀ ਆਪਾਂ। ਤੇ ਲਓ ਜੀ, ਹੁਣ ਆਪਾਂ ਸਟਾਰਟ ਕਰਦੇ। ਕਈ ਵਾਰੀ ਆਵਾਜ਼ ਵੱਧ ਘੱਟ ਜਾਂਦੀ ਹੈ, ਮਾਫ ਕਰਿਓ। ਤੇ ਇਸ ਕਰਕੇ ਆਹ ਦੇਖੋ, ਹੁਣ ਆਪਾਂ ਇਹਨੂੰ ਪਹਿਲਾਂ ਤਾਹਾਂ ਤੇ ਭੰਨ ਲੈਣਾ ਆ, ਕਿਉਂ ਇਧਰੋਂ ਆਪਾਂ ਨੂੰ ਪਿਛਲਾ ਉੱਪਰਲਾ ਪਾਸਾ ਰੱਖਣਾ ਪੈਣਾ, ਉਹ ਥੱਲੇ ਦਾ ਪਾਸਾ ਆ। ਤੇ ਉਹ ਫਿਰ ਆਪਾਂ ਹੁਣ ਆਪਾਂ ਪਹਿਲਾਂ ਇਹਨੂੰ ਆਹ ਇਹਨਾਂ ਨੂੰ ਪੱਕੇ ਕਰ ਲਈਏ, ਏ ਤਾਂ ਐਸ ਨੂੰ, ਚਾਹੇ ਐਸ ਏ ਬੋਲਦਾ ਚਾਹੇ ਏ ਐਸ ਬੋਲਦਾ, ਇੱਕੋ ਹੀ ਗੱਲ ਆ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ, ਸਬਸਕ੍ਰਾਈਬ ਵੀ ਕਰੋ ਚੈਨਲ ਨੂੰ ਤੇ ਬੈਲ ਆਈਕਨ ਵੀ ਜ਼ਰੂਰ ਦਬਾਓ ਤਾਂ ਜੋ ਮੇਰੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਉਂ ਇਹਨੂੰ ਗਲੂ ਲਾਇਆ, ਹੁਣ ਆਪਾਂ ਪੱਕੇ ਕਰ ਦੇਣਾ ਆ। ਗਲੂ ਮੈਂ ਤਾਂ ਲਾਇਆ ਸੀ ਥੋੜਾ ਥੋੜਾ, ਤੇ ਆਹ ਇਹ ਤਾਂ ਬਣ ਜਾਣੀ ਸੀਗੀ ਤੇ ਆਹ ਨਹੀਂ ਸੀ ਬਣਦੀ ਹੈਗੀ, ਐਸ ਨਹੀਂ ਫੇਰ ਸੂਤ ਆਉਂਦੀ ਹੈਗੀ, ਇਸ ਕਰਕੇ ਮੈਨੂੰ ਗਲੂ ਫਿਰ ਲਾਉਣਾ ਪਿਆ। ਹੁਣ ਆਪਾਂ ਇਹਨੂੰ ਮਸ਼ੀਨ ਨਾਲ ਪੱਕਾ ਕਰਨਾ।
ਮੋਤੀ ਜਿਹਾ ਆ ਥੋੜਾ ਜਿਹਾ ਵਿੱਚ ਧਾਗਾ, ਤਾਂ ਟੁੱਟਦਾ ਮੋਤੀਆਂ ਚ ਆ ਕੇ। ਵਾਹਿਗੁਰੂ ਸਭ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਪਾਂ ਇੱਧਰੋਂ ਲਾਉਣੇ ਆ।
ਹੁਣ ਆਪਾਂ ਲਾਉਣਾ ਪਾਸਿਆਂ ਤੇ। ਪਾਸਿਆਂ ਤੇ ਆਪਾਂ ਫੇਰ ਲਾਵਾਂਗੇ। ਪਹਿਲਾਂ ਆਪਾਂ ਉੱਪਰੋਂ ਇਹਨੂੰ ਲੇੜਨਾ ਆ, ਉੱਪਰਲਾ ਪਾਸਾ ਲੇੜਨਾ, ਉਹ ਥੱਲੇ ਦੇ ਪਾਸੇ ਜਾਣਾ, ਆ ਉੱਪਰ ਰਹਿਣਾ, ਇੱਧਰਲਾ ਪਾਸਾ ਉੱਪਰ ਰਹਿਣਾ, ਕਿਉਂ ਇਸ ਫਿਰ ਤਾਂ ਵਧੀਆ ਲੱਗਣੀ ਹੈ। ਇੱਧਰ ਆਪਣੀ ਸੀਣ ਆ ਜਾਣੀ ਆ ਤੇ ਆਪਾਂ ਥੋੜਾ ਥੋੜਾ ਇੰਚ ਇੰਚ ਛੱਡ ਲੈਣਾ ਦੋਨਾਂ ਪਾਸਿਆਂ ਤੇ, ਇੰਚ ਛੱਡ ਲਓ ਜਾਂ ਘੱਟ ਛੱਡ ਲਓ। ਆਵੇ ਇੱਧਰ ਸੀਣ ਆ ਜਾਣੀ ਆ, ਇੱਥੇ ਆਪਾਂ ਲਾ ਦੇਣੀ ਇੱਦਾਂ। ਇੱਥੇ ਵੀ ਆਪਣੀ ਐਂਡ ਤੇ ਵੀ ਸੀਣ ਆਉਣੀ, ਕਿਉਂ ਹਜੇ ਲੱਗਣੀ ਆ ਸੀਣ ਆਪਣੀ।
ਉੱਥੇ ਡਬਲ ਆਉਂਦਾ ਹੈ, ਉੱਥੇ ਆਪਾਂ ਹੱਥ ਨਾਲ ਲਾਵਾਂਗੇ ਮਗਰੋਂ।
ਠੀਕ ਹੈ। ਗੱਭੇ ਆਪਾਂ ਉੱਪਰ ਆ ਦੇ, ਮੈਂ ਤੁਹਾਨੂੰ ਇਹਦੀ ਲੁੱਕ ਦਿਖਾ ਦੂੰਗੀ ਫਿਰ ਸਾਰੀ। ਮੈਂ ਇਹ ਵੀਡੀਓ ਤੁਹਾਨੂੰ ਪਿੱਕ ਪਾ ਦੂੰਗੀ ਇਹਦੀ ਮਗਰੋਂ। ਇਹਦੀ ਲੁੱਕ ਇਸ ਤਰ੍ਹਾਂ ਆਉਣੀ ਆ, ਦੇਖੋ ਕਿੰਨਾ ਸੋਹਣਾ ਆ ਗਿਆ। ਤੇ ਹੁਣ ਬਾਕੀ ਮੈਂ ਤੁਹਾਨੂੰ ਇਹਦੀ ਸਾਰੀ ਵੀਡੀਓ ਮਗਰੋਂ ਇਹਦੀ ਪਿੱਕ ਪਾ ਦੂੰਗੀ। ਤੇ ਆ ਮੈਂ ਤੁਹਾਨੂੰ ਲੁੱਕ ਇਹਦੀ ਦਿਖਾ ਦਿੱਤੀ ਆ ਸਾਰੀ ਦੀ ਸਾਰੀ, ਤੇ ਐਦਾਂ ਇਹ ਆਉਣੀ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਆ ਅਗਲੀ ਵੀਡੀਓ ਦੇ ਨਾਲ।